ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਪ੍ਰੈਸ ਕਾਨਫਰੰਸ ਦਾ ਸਾਡਾ ਮੁੱਖ ਮੁੱਦਾ ਜੋ ਅਸੀਂ 22 ਮਾਰਚ ਦਿਨ ਸ਼ਨੀਵਾਰ ਗੁਰਦੁਆਰਾ ਚਰਨ ਕਮਲ ਜੀਵਨਵਾਲ ਬਬਰੀ ਵਿਖੇ ਜਲਾ ਪਦਰੀ ਵਿਸ਼ਾਲ ਕਾਨਫਰੰਸ ਕਰ ਰਹੇ ਹਾਂ ਜੋ ਸਾਡੀ ਧਾਰਮਿਕ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਬੰਧ ਵਿੱਚ ਕੀਤੀ ਜਾ ਰਹੀ ਆ ਉਸ ਵਿੱਚ ਸਾਡੇ ਪੰਥਕ ਅਕਾਲੀ ਲਹਿਰ ਦੇ ਮੁਖੀ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਔਰ ਪੰਥਕ ਅਕਾਲੀ ਲਹਿਰ ਔਰ ਸੰਤ ਸਮਾਜ ਦੇ ਸਰਪ੍ਰਸਤ ਬਾਬਾ ਸਰਬਜੋਤ ਸਿੰਘ ਜੀ ਬੇਦੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ ਉਹਨਾਂ ਤੋਂ ਇਲਾਵਾ ਸਾਡੀਆਂ ਹੋਰ ਪੰਥਕ ਸ਼ਕਤੀਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਪਹੁੰਚ ਰਹੇ ਨੇ ਔਰ ਸਾਡਾ ਉਹਦੇ ਵਿੱਚ ਮੁੱਖ ਮੁੱਦਾ ਜੋ ਨਿظام ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਚੱਲ ਰਿਹਾ ਇਹਨੂੰ ਬਦਲਣਾ ਔਰ ਸਿੱਖਾਂ ਦੇ ਵਿੱਚ ਸਾਡਾ ਜਾ ਕੇ ਇਹ ਇਸ ਵਾਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਦੀ ਚੋਣ ਜੋ ਆਉਣ ਵਾਲੀ ਆ ਉਹਦੇ ਵਿੱਚ ਚੰਗੇ ਸਿੱਖਾਂ ਦੇ ਹੱਥਾਂ ਦੇ ਵਿੱਚ ਇਹਦਾ ਪ੍ਰਬੰਧ ਦੇਣਾ ਤਾਂ ਕਿ ਜੋ ਸਾਡੀਆਂ ਸਿੱਖ ਪਰੰਪਰਾਵਾਂ ਦਾ ਸਿੱਖ ਸਿਧਾਂਤਾਂ ਦਾ ਘਾਣ ਹੋ ਰਿਹਾ ਉਹਨੂੰ ਬਚਾਇਆ ਜਾ ਸਕੇ ਔਰ ਸਿੱਖ ਪੰਥ ਦੀ ਸ਼ਾਨ ਮੁੜ ਕੇ ਧੂ ਤਾਰੇ ਵਾਂਗੂੰ ਸਮੁੱਚੀ ਦੁਨੀਆ ਦੇ ਉੱਤੇ ਜਿਹੜੀ ਆ ਉਹ ਜਗ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੀ ਦੇ ਮਾਧਿਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਨਾ ਸਾਰੀ ਸਿੱਖ ਸੰਗਤ ਨੂੰ ਜੋ 22 ਤਰੀਕ ਨੂੰ ਵਿਸ਼ਾਲ ਕਾਨਫਰੰਸ ਹੋ ਰਹੀ ਆ ਪੰਥ ਅਕਾਲੀ ਲਾਰ ਵੱਲੋਂ ਜਿਸ ਦੇ ਸਰਪ੍ਰਸਤ ਬਾਬਾ ਸਰਜੋ ਸਿੰਘ ਜੀ ਵੈਦੀ ਸਾਹਿਬ ਔਰ ਮੁਖੀ ਜਿਹੜੇ ਉਹ ਸਾਫਕਾ ਜਥੇਦਾਰ ਬੀ ਆਲੀ ਹਰਜੀਤ ਸਿੰਘ ਜੀ ਮੈਂ ਬੇਨਤੀ ਕਰੂੰਗਾ ਸਿਕਾਉ ਨੂੰ ਕਿ ਉਹਨਾਂ ਦਾ ਸਾਥ ਦੇ ਕੇ ਤੇ ਬਤਵਾਦ ਜਿਹੜੀ ਕਾਨਫਰੰਸ ਜਿਹੜੀ ਉਹ ਸਫਲ ਕੀਤੀ ਜਾਏ ਤੇ ਤਾਂ ਜੋ ਉਹਨਾਂ ਦੇ ਵਿਚਾਰ ਸੁਣ ਕੇ ਆਪਾਂ ਪੰਥ ਕਾਲ ਅਕਾਲੀ ਲਹਿਰ ਦੀ ਜਿਹੜੀ ਜੋ ਮਹਮ ਚੱਲੀ ਹੈ ਉਹਦੇ ਚ ਵੱਧ ਤੋਂ ਵੱਧ ਆਪਾਂ ਹਿੱਸਾ ਪਾ ਕੇ ਤੇ ਇਸ ਕਾਨਫਰੰਸ ਨੂੰ ਸਫਲ ਕਰੀਏ ਤਾਂ ਜੋ ਜਿਹੜੇ ਪ੍ਰਬੰਧ ਜਿਹੜੇ ਨੇ ਕੋਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਜਿਨ੍ਹਾਂ ਵਿੱਚ ਕਈ ਨਜ਼ਾਰਾ ਚੁੱਕਾ ਉਹਨੂੰ ਆਪਾਂ ਸੱਚਜੇ ਢੰਗ ਨਾਲ ਜਿਹੜਾ ਉਹ ਅਲਿਖ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਲਖਵਿੰਦਰ ਸਿੰਘ ਪਿੰਡਾ ਦੀਆਂ ਪੰਥ ਅਕਾਲੀ ਲਹਿਰ ਦੇ ਹਿੱਸੇ ਵਿੱਚ ਮੀਤ ਪ੍ਰਧਾਨ ਅੰਜਲਾ ਗੁਰਦਾਸਪੁਰ ਤੋਂ ਜੋ 22 ਤਰੀਕ ਨੂੰ ਗੁਰਦੋਰਾ ਚਰਨ ਕਮਨ ਸਾਹਿਬ ਵਿਖੇ ਪੰਥ ਇਕੱਤਰਤਾ ਰੱਖੀ ਗਈ ਹੈ ਉਸ ਦੇ ਸਬੰਧ ਵਿੱਚ ਸਿੱਖ ਕੌਮ ਨੂੰ ਪੁਰਜ਼ੋਰ ਅਪੀਲ ਕਰਨਾ ਚਾਹੁੰਦੇ ਹਾਂ ਕਿ ਸ੍ਰੀ ਅਕਾਲ ਪੁਰਖ ਸਾਹਿਬ ਜੀ ਦੀ ਪ੍ਰਭੂਸਤਾ ਅਤੇ ਸਿੱਖਾਂ ਦੀ ਸਰਮੌਰ ਸੰਸਥਾ ਸ਼ਰੋਮਣੀ ਗੁਰਦੋਰਾ ਪ੍ਰਬੰਧਕ ਕਮੇਟੀ ਨੂੰ ਇੱਕ ਪਰਿਵਾਰ ਦੇ ਗਲਵੇ ਵਿੱਚੋਂ ਕੱਢ ਕੇ ਕੌਮ ਦੀ ਝੋਲੀ ਵਿੱਚ ਪਾਉਣ ਵਾਸਤੇ ਉਪਰਾਲਾ ਕੀਤਾ ਜਾ ਰਿਹਾ ਹੈ ਉਦੇ ਵਿੱਚ ਸਾਡਾ ਤਨ ਮਨ თან ਦੇ ਨਾਲ ਸਹਿਯੋਗ ਦਿੱਤਾ ਜਾਵੇ ਤਾਂ ਜੋ ਨਰੇਣੂਮੰਤ ਦੇ ਵਾਰਸਾਂ ਨੂੰ ਗੁਰਦੁਆਰੇ ਵਿੱਚੋਂ ਕੱਢ ਕੇ ਆਪਣੀ ਕੌਮ ਦੇ ਆਉਣ ਵਾਲੇ ਭਵਿੱਖ ਨੂੰ ਸਵਾਰਿਆ ਜਾ ਸਕੇ ਸਾਰੀ ਸਿੱਖ ਕੌਮ ਨੂੰ ਸਾਡੀ ਅਪੀਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ